ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਖਾਸ ਐਡਵਾਈਜ਼ਰੀ ਹੈ ਜਾਰੀ ਕੀਤੀ ਗਈ। ਦੱਸ ਦਈਏ ਕਿ 16 ਅਤੇ 17 ਮਈ ਦੇ ਨੂੰ ਜੋ 2 ਦਿਨ ਹੈ, ਭੀਸ਼ਣ ਗਰਮੀ ਰਹਿਣ ਵਾਲੀ ਹੈ, ਹੀਟ ਵੇਵ ਦੀ ਸੰਭਾਵਨਾ ਜਤਾਈ ਗਈ ਹੈ ਔਰ ਯੈਲੋ ਅਲਰਟ ਹੈ ਜੋ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਆਉਣ ਵਾਲੇ 2 ਦਿਨ ਜੋ ਮੁਸ਼ਕਿਲਾਂ ਭਰੇ ਰਹਿਣ ਵਾਲੇ ਨੇ, ਧੁੱਪ ਹੈ ਜੋ ਤੇਜ਼ ਧੁੱਪ ਦਾ ਕਹਿਰ ਹੈ, ਲੋਕਾਂ ਨੂੰ ਝੱਲਣਾ ਪਵੇਗਾ। ਇਸ ਦੇ ਨਾਲ ਨਾਲ ਜੇ ਗੱਲ ਕਰੀਏ 18 ਤਰੀਕ ਦੀ, ਤਾਂ 18 ਤਰੀਕ ਦੇ ਲਈ ਵਿਭਾਗ ਦੇ ਵੱਲੋਂ Orange Alert ਜਾਰੀ ਕੀਤਾ ਗਿਆ ਹੈ, ਕਿਉਂਕਿ 18 ਤਰੀਕ ਨੂੰ ਦੱਸ ਦਈਏ ਕਿ ਤਾਪਮਾਨ ਹੈ ਜੋ 44 ਡਿਗਰੀ ਦੇ ਕਰੀਬ ਜਾਂ ਉਸ ਤੋਂ ਵੱਧ ਰਹਿਣ ਦੀ ਸੰਭਾਵਨਾ ਹੈ ਜੋ ਦੱਸੀ ਗਈ ਹੈ। ਇਸ ਦੇ ਨਾਲ ਜੇ ਗੱਲ ਕਰੀਏ 16 ਅਤੇ 17 ਤਰੀਕ ਦੀ, 16 ਅਤੇ 17 ਤਰੀਕ ਨੂੰ ਜੋ ਤਾਪਮਾਨ ਹੈ, ਤਾਪਮਾਨ 42 ਡਿਗਰੀ ਦੇ ਕਰੀਬ ਰਹਿਣ ਦੀ ਸੰਭਾਵਨਾ ਦੱਸੀ ਗਈ ਹੈ। ਔਰ ਇਹ ਤਿੰਨੋਂ ਦਿਨ ਜੋ 3 ਦਿਨ ਨੇ, 16, 17 ਅਤੇ 18, ਸੋ ਤਿੰਨੋਂ ਦਿਨ ਮੌਸਮ ਹੈ ਜੋ ਬਹੁਤ ਗਰਮੀ ਭਰਿਆ ਰਹਿਣ ਵਾਲਾ ਹੈ, ਤਾਪਮਾਨ ਦੇ ਵਿੱਚ ਵਾਧਾ ਵੀ ਦੇਖਣ ਨੂੰ ਮਿਲਣ ਵਾਲਾ ਹੈ। ਇਸ ਕਰਕੇ ਜੇਕਰ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਜੋ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਿਓ। ਸੋ ਐਡਵਾਈਜ਼ਰੀ ਦੇ ਵਿੱਚ ਜੋ ਖਾਸ ਗੱਲ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ ਕਿ ਮੌਸਮ ਦੇ ਵਿੱਚ ਜੋ ਤੇਜ਼ ਧੁੱਪ ਦੇ ਵਿੱਚ ਬਾਹਰ ਜਾਣ ਤੋਂ ਪਹਿਲਾਂ ਤੁਸੀਂ ਜੋ ਛਤਰੀ, ਟੋਪੀ ਜਾਂ ਫਿਰ ਕਿਸੇ ਵੀ ਐਸੀ ਚੀਜ਼ ਦੀ ਵਰਤੋਂ ਲੈ ਸਕਦੇ ਹੋ ਜਿਸ ਦੇ ਰਾਹੀਂ ਤੁਸੀਂ ਸਿੱਧੀ ਧੁੱਪ ਤੋਂ ਬਚ ਸਕਦੇ ਹੋ। ਅੱਖਾਂ ਨੂੰ ਬਚਾਉਣ ਦੇ ਲਈ ਜੋ ਗੋਗਲਸ ਨੇ, ਐਨਕਾਂ ਨੇ, ਉਹਨਾਂ ਦਾ ਇਸਤੇਮਾਲ ਜ਼ਰੂਰ ਕਰੋ। ਪੂਰੀ ਬਾਜੂਆਂ ਦੇ ਕੱਪੜੇ ਪਾ ਕੇ ਰੱਖੋ, ਕਿਉਂਕਿ ਜੋ ਤਾਪਮਾਨ ਦੇ ਵਿੱਚ ਬਹੁਤ ਤੇਜ਼ ਵਾਧਾ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਨਾਲ ਮੌਸਮ ਦੇ ਵਿੱਚ ਵੀ ਖਰਾਬੀ ਹੈ, ਮੌਸਮ ਜੋ ਹੀਟ ਵੇਵਸ ਚੱਲਣਗੀਆਂ ਜੋ ਕਿ ਸਿਹਤ ਦੇ ਲਈ ਜੋ ਕਾਫੀ ਹਾਨੀਕਾਰਕ ਸਾਬਤ ਹੁੰਦੀਆਂ ਨੇ। ਇਸ ਕਰਕੇ ਜੋ ਖਾਸ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਸਿਹਤ ਵਿਭਾਗ ਦੇ ਵੱਲੋਂ ਵੀ ਕਿ ਇਹਨਾਂ 3 ਦਿਨਾਂ ਦੇ ਵਿੱਚ ਖਾਸ ਤੌਰ ਤੇ ਜੋ ਇਹ 3 ਦਿਨ ਨੇ ਕਿ ਹੀਟ ਵੇਵ ਦੀ ਜੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਜੋ 18 ਤਰੀਕ ਦੇ ਲਈ Orange Alert ਜਾਰੀ ਕੀਤਾ ਗਿਆ ਹੈ। ਹੀਟ ਵੇਵ ਦੇ ਵਿੱਚ ਜੋ ਬਾਹਰ ਨਿਕਲਣ ਤੋਂ ਪਹਿਲਾਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਜੋ ਪਾਣੀ ਹੈ, ਬਾਰ-ਬਾਰ ਪਾਣੀ ਪੀਓ ਤਾਂ ਕਿ ਬੋਡੀ ਤੁਹਾਡੀ ਹਾਈਡਰੇਟ ਰਹੇ, ਜੋ ਕਿ ਧੁੱਪ ਤੋਂ ਬਚਣ ਦੇ ਲਈ, ਗਰਮੀ ਤੋਂ ਬਚਣ ਲਈ ਬਹੁਤ ਜ਼ਰੂਰੀ ਹੁੰਦਾ ਵਾ ਕਿ ਬੋਡੀ ਹਾਈਡਰੇਟ ਰਹੇ, ਕਿਉਂਕਿ ਪਤਾ ਨਹੀਂ ਚੱਲਦਾ ਕਿ ਇਸ ਗਰਮ ਧੁੱਪ ਦੇ ਵਿੱਚ, ਤੇਜ਼ ਧੁੱਪ 'ਚ ਕਦੋਂ ਜੋ ਡੀਹਾਈਡਰੇਸ਼ਨ ਦਾ ਵਿਅਕਤੀ ਸ਼ਿਕਾਰ ਹੋ ਜਾਂਦੇ ਨੇ। ਇਸ ਕਰਕੇ ਪਾਣੀ ਬਾਰ-ਬਾਰ ਪੀਓ। ਇਸ ਦੇ ਨਾਲ ਨਾਲ ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਪੂਰੀਆਂ ਬਾਜੂਆਂ ਦੇ ਕੱਪੜੇ ਪਾਓ, ਸਿਰ ਤੇ ਟੋਪੀ ਆ, ਛਤਰੀ ਇਸਤੇਮਾਲ ਕਰੋ। ਇਸ ਦੇ ਨਾਲ ਨਾਲ ਐਨਕਾਂ ਦਾ ਇਸਤੇਮਾਲ ਵੀ ਤੁਸੀਂ ਕਰ ਸਕਦੇ ਹੋ। ਖਾਸ ਗੱਲ ਇਹ ਹੈ ਕਿ ਜੇਕਰ ਤੁਹਾਡੀ ਉਮਰ ਜ਼ਿਆਦਾ ਹੋਵੇ, ਤੁਸੀਂ ਬਜ਼ੁਰਗ ਹੋ, ਤੁਹਾਡੇ ਘਰ ਦੇ ਵਿੱਚ ਬੱਚੇ ਨੇ ਜਾਂ ਗਰਭਵਤੀ ਔਰਤਾਂ ਨੇ, ਉਹਨਾਂ ਦੇ ਲਈ ਖਾਸ ਐਡਵਾਈਜ਼ਰੀ ਹੈ ਕਿ ਸਿੱਧੀ ਧੁੱਪ ਤੋਂ ਬਚਣ, ਧੁੱਪ ਦੇ ਵਿੱਚ ਨਾ ਜਾਣ। ਆਪਣਾ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ, ਉਹਦੇ ਲਈ ਵੀ ਜੋ ਪੁਖਤਾ ਇੰਤਜ਼ਾਮ ਕਰਕੇ ਨਿਕਲਣਾ ਚਾਹੀਦਾ ਵੇ, ਕਿਉਂਕਿ ਤੇਜ਼ ਧੁੱਪ ਜੋ ਕਿ ਸਿਹਤ ਨੂੰ ਖਰਾਬ ਵੀ ਕਰਦੀ ਹੈ, ਇਸ ਤੋਂ ਬਚਣਾ ਜ਼ਰੂਰੀ ਹੈ। ਇਸ ਦੇ ਨਾਲ ਨਾਲ ਜੇਕਰ ਕੋਈ ਕੰਮ ਹੈ ਤੁਹਾਡਾ, ਸਵੇਰ ਅਤੇ ਸ਼ਾਮ ਨੂੰ ਤੁਸੀਂ ਕਰ ਸਕਦੇ ਹੋ। ਇਸ ਕਰਕੇ ਜੋ ਧੁੱਪ ਤੋਂ ਬਚਣ ਦੇ ਲਈ ਖਾਸ ਐਡਵਾਈਜ਼ਰੀ ਹੈ ਜੋ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਮੌਸਮ ਦੇ ਵਿੱਚ ਜੋ ਤੇਜ਼ੀ ਹੈ, ਤਾਪਮਾਨ 'ਚ ਤੇਜ਼ੀ ਦੇਖਣ ਨੂੰ ਮਿਲੇਗੀ। 16 17 ਤਰੀਕ ਦੇ ਲਈ ਯੈਲੋ ਅਲਰਟ ਤੇ 18 ਤਰੀਕ ਦੇ ਲਈ Orange Alert ਹੈ ਜੋ ਵਿਭਾਗ ਦੇ ਵੱਲੋਂ ਭਵਿੱਖਬਾਣੀ ਹੈ ਕੀਤੀ ਗਈ ਹੈ। ਇਸ ਕਰਕੇ ਤੁਸੀਂ ਆਪਣੀ ਸਿਹਤ ਦਾ ਖਾਸ ਧਿਆਨ ਰੱਖੋ। ਜੋ ਧੁੱਪ ਦੇ ਵਿੱਚ ਬਾਹਰ ਜਾਣ ਤੋਂ ਪਹਿਲਾਂ ਜੋ ਹਿਦਾਇਤਾਂ ਦਾ ਪਾਲਣ ਜ਼ਰੂਰ ਕਰੋ ਤਾਂ ਕਿ ਤੁਸੀਂ ਇਸ ਭੀਸ਼ਣ ਗਰਮੀ ਦੇ ਵਿੱਚ ਆਪਣੀ ਸਿਹਤ ਖਰਾਬ ਨਾ ਕਰ ਬੈਠੋ। ਇਸ ਦੇ ਨਾਲ ਨਾਲ ਸਿਹਤ ਵਿਭਾਗ ਦੇ ਵੱਲੋਂ ਇੱਕ ਖਾਸ ਗੱਲ ਕਹੀ ਗਈ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਜਾਂ ਆਪਣਾ ਵਾਹਨ ਕੋਈ ਬਾਹਰ ਪਾਰਕ ਕਰਦੇ ਹੋ ਤਾਂ ਆਪਣੇ ਪਸ਼ੂਆਂ ਨੂੰ, ਪਾਲਤੂ ਪਸ਼ੂ ਕੋਈ ਵੀ ਤਰ੍ਹਾਂ ਦੇ ਪਸ਼ੂ ਹੋਣ ਤੁਹਾਡੇ, ਉਹਨਾਂ ਨੂੰ ਸਿੱਧੀ ਧੁੱਪ ਦੇ ਵਿੱਚ ਨਾ ਬਿਠਾਇਆ ਜਾਵੇ, ਉਹਨਾਂ ਦੇ ਲਈ ਇਹ ਹਾਨੀਕਾਰਕ ਸਾਬਤ ਹੋਵੇਗਾ। ਇਸ ਕਰਕੇ ਖਾਸ ਗੱਲਾਂ ਨੇ, ਖਾਸ ਟਿਪਸ ਦਾ ਧਿਆਨ ਰੱਖੋ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜੋ ਮੌਸਮ ਦੇ ਵਿੱਚ ਵਾਧਾ, ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਮੌਸਮ ਦੇ ਵਿੱਚ ਬਦਲਾਅ ਹੈ, ਜੋ ਮੌਸਮ ਖੁਸ਼ਕ ਰਹੇਗਾ ਔਰ ਹੀਟ ਵੇਵਸ ਚੱਲਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।